ਯਾਰ, ਟਰੈਕਟਰ ਜਿਹੜਾ ਮਰਜ਼ੀ ਹੋਵੇ ਤੇ ਜਿਹੜੀ ਮਰਜ਼ੀ ਕੰਪਨੀ ਦਾ ਹੋਵੇ, ਜਿਹੜਾ ਜਿਹਦਾ ਡੰਗਾ ਸਾਰਦਾ, ਉਸ ਤੋਂ ਵਧੀਆ ਹੋਰ ਹੋ ਨਹੀਂ ਸਕਦਾ। ਪਰ ਜੇ ਗੱਲ ਕਰੀਏ ਅੱਜ ਦੇ ਟਾਈਮ ਦੀ, ਤਾਂ 855 ਦੀ ਤੂਤੀ ਬੋਲਦੀ ਹੈ ਹੁਣ, ਜਿਵੇਂ ਕਿ ਪਹਿਲਾਂ 911 ਦੀ ਬੋਲਦੀ ਹੁੰਦੀ ਸੀ। 911 ਆਪਦੀ ਥਾਂ ਤੇ, 855 ਆਪਦੀ ਥਾਂ ਤੇ, ਦੂਜੇ ਵੀ ਕੰਪਨੀਆਂ ਦੇ ਟਰੈਕਟਰ ਆ, ਜੋ ਵੀ ਹੈ, ਉਹ ਆਪਦੀ ਥਾਂ ਤੇ। 1600 ਚੱਕਰਾਂ ਤੇ ਤੇ 16 ਤਵੀਆਂ ਮਗਰ ਪਹਿਲੇ ਹਾਈ 'ਚ ਜਿਹੜਾ ਦਵਿੰਦਰ ਕਹਿੰਦਾ ਮੈਂ ਤੋਰਿਆ, ਤੇ ਟਰੈਕਟਰ ਕਹਿੰਦਾ ਵੀ ਭਾਵੇਂ ਇੱਕ ਸੈੱਟ ਤਵੀਆਂ ਦਾ ਮਗਰ ਹੋਰ ਪਾ ਦੇ, ਕੋਈ ਫਰਕ ਨਹੀਂ ਪੈਂਦਾ ਮੈਨੂੰ। ਤੇ ਬਾਕੀ ਰਹੀ ਗੱਲ ਹੋਰ ਟਰੈਕਟਰ ਦੇ ਕਿਸੇ ਦੇ ਨਾਲ ਕੰਪੇਅਰ ਕਰਨਾ, ਇਹ ਯਾਰ ਆਪਾਂ ਨੂੰ ਤਾਂ ਨਹੀਂ ਵੀ, ਹਰ ਇੱਕ ਟਰੈਕਟਰ ਦਾ, ਹਰ ਇੱਕ ਕੰਪਨੀ ਦਾ ਵੱਖਰਾ ਵੱਖਰਾ ਜ਼ੋਰ ਆ। ਪਰ ਜੇ ਜ਼ੋਰ ਦੇ ਬਾਰੇ ਆਪਾਂ ਕਹੀਏ ਤਾਂ ਹਿੰਦੁਸਤਾਨ ਦੇ ਵਿੱਚ ਜ਼ੋਰ ਸਭ ਤੋਂ ਜ਼ਿਆਦਾ ਸੀਗਾ, ਪਰ ਉਹਦੇ ਨਾਲੋਂ ਪਾਪੂਲਰ ਜਿਹੜਾ ਹੋਇਆ, ਜ਼ਿਆਦਾ ਲੋਕਾਂ ਦੀ ਪਸੰਦ ਬਣਿਆ, ਉਹ 911 ਬਣਿਆ। ਅੱਜ ਜਿਹੜਾ ਸਭ ਤੋਂ ਜ਼ਿਆਦਾ ਪਸੰਦ ਜੇ ਆਪਾਂ ਕਰੀਏ ਤਾਂ ਉਹ ਕਹਿੰਦੇ ਵੀ 855 ਨੂੰ ਪਸੰਦ ਕਰਦੇ ਆ। ਸਾਡੇ ਪਿੰਡ ਦੇ ਵਿੱਚ ਜੇ ਅਸੀਂ ਟਰੈਕਟਰਾਂ ਦੀ ਗੱਲ ਕਰਦੇ ਹਾਂ ਤਾਂ ਟਰੈਕਟਰ ਸਭ ਤੋਂ ਜ਼ਿਆਦਾ ਮਹਿੰਦਰੇ ਆ ਸਾਡੇ ਪਿੰਡ ਦੇ ਵਿੱਚ, ਕਿਉਂਕਿ ਘੱਟ ਤੇਲ ਖਾਂਦਾ ਤੇ ਥੋੜ੍ਹੀ ਜ਼ਮੀਨ ਵਾਲੇ ਲੋਕ ਸਾਡੇ ਕਿਸਾਨ ਆ, ਤੇ ਉਹ ਜ਼ਿਆਦਾ ਪਸੰਦ ਕਰਦੇ ਮਹਿੰਦਰੇ ਨੂੰ। ਤੇ ਤੁਹਾਨੂੰ ਕਿਵੇਂ ਲੱਗਦਾ, ਕਿਹਦੇ ਕੋਲੇ ਟਰੈਕਟਰ ਕਿਹੜਾ ਹੈਗਾ? ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਨਿੰਦਦੇ ਨਹੀਂ, ਤੇ ਹਰ ਇੱਕ ਜਿਹੜਾ ਟਰੈਕਟਰ ਆ ਉਹ ਵਧੀਆ ਤਕਨੀਕ ਆ, ਜਿਹੜੀ ਮਸ਼ੀਨਰੀ ਹੈ, ਕਿਸੇ ਦਾ ਨਾਲ ਕੰਪੇਅਰ ਨਹੀਂ ਕਰਦੇ। ਪਰ ਸਾਡੇ ਜਿਹੜਾ ਇਹ ਟਰੈਕਟਰ ਆ, ਇਹ ਮੈਂ ਜਦੋਂ ਵੀ ਚੱਲਦਾ ਜ਼ਮੀਨ ਦੇ ਵਿੱਚ ਵਗਦਾ ਵੇਖਿਆ ਜਾਂ ਕਿਤੇ ਵੀ ਵੇਖਿਆ, ਤਾਂ ਅੰਨ੍ਹੀ ਜਾਨ ਇਹਦੇ 'ਚ ਤੇ ਦਬਦਾ ਨਹੀਂ। ਬਾਕੀ ਤੁਹਾਡੀ ਕੀ ਰਾਏ ਹੈ, ਕਮੈਂਟ ਬਾਕਸ 'ਚ ਜ਼ਰੂਰ ਦੱਸਿਆ ਜੀ।